ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅ, ਸਭ ਤੋਂ ਪਹਿਲਾਂ ਤਾਂ ਮੈਂ, ਕਿਉਂਕਿ ਪਲੱਸ ਟੂ ਦਾ ਰਿਜ਼ਲਟ ਆਇਆ, ਬਾਰ੍ਹਵੀਂ ਦਾ ਰਿਜ਼ਲਟ ਆਇਆ, ਦਸਵੀਂ ਦਾ ਰਿਜ਼ਲਟ ਆਇਆ, ਅ, ਸਾਰੇ ਬੱਚੇ ਬੱਚੀਆਂ ਨੂੰ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਮਾਰਕੇ ਮਾਰੇ ਨੇ, ਬੜੀ ਮਿਹਨਤ ਨਾਲ ਜਿਨ੍ਹਾਂ ਨੇ ਪਲੱਸ ਫਸਟ ਡਿਵੀਜ਼ਨਾਂ ਲਈਆਂ ਨੇ, ਸੈਕੰਡ ਡਿਵੀਜ਼ਨਾਂ ਲਈਆਂ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਦੇ ਸੱਤਰ ਪਰਸੈਂਟ ਨੰਬਰ ਆਏ ਨੇ, ਅੱਸੀ ਪਰਸੈਂਟ ਨੰਬਰ ਆਏ ਨੇ, ਨੱਬੇ ਪਰਸੈਂਟ ਨੰਬਰ ਆਏ ਨੇ, ਅਠਾਨਵੇਂ ਪਰਸੈਂਟ ਨੰਬਰ ਆਏ ਨੇ, ਬਹੁਤ ਬਹੁਤ ਵਧਾਈ ਦੇ ਪਾਤਰ ਨੇ ਉਹ ਬੱਚੇ ਔਰ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਉਹ ਮਾਪੇ ਜਿਨ੍ਹਾਂ ਨੇ ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਵਾਈ ਹੈ। ਸੋ ਬੱਚਿਓ, ਹੁਣ ਤੁਹਾਡੇ ਲਈ ਬਹੁਤ ਸੁਨਹਿਰੀ ਮੌਕਾ ਹੈ ਜ਼ਿੰਦਗੀ 'ਚ ਅੱਗੇ ਕਾਮਯਾਬ ਹੋਣ ਦਾ, ਕਿਉਂਕਿ ਸਾਡੇ ਪਿੰਡਾਂ ਦੀ ਜਿਹੜੀ ਚੁਹੱਤਰ ਪਚੱਤਰ ਪਰਸੈਂਟ ਆਬਾਦੀ ਹੈ ਤੇ ਉੱਥੇ ਅਵੇਅਰਨੈਸ ਦੀ ਕਮੀ ਕਰਕੇ, ਜਾਗਰੂਕਤਾ ਦੀ ਕਮੀ ਕਰਕੇ ਸਾਡੇ ਬਹੁਤ ਟੈਲੈਂਟਡ ਬੱਚੇ ਜਿਨ੍ਹਾਂ ਕੋਲ ਬੇਤਹਾਸ਼ਾ ਦਿਮਾਗ ਨੇ ਔਰ ਬੇਤਹਾਸ਼ਾ ਪੜ੍ਹਾਈ ਕਰਨਾ ਚਾਹੁੰਦੇ ਨੇ, ਮੁਕਾਮ ਹਾਸਲ ਕਰਨਾ ਚਾਹੁੰਦੇ ਨੇ, ਜਾਗਰੂਕਤਾ ਦੀ ਕਮੀ ਕਰਕੇ ਕਿਤੇ ਨਾ ਕਿਤੇ ਉਸ ਮੁਕਾਮ ਤੇ ਨਹੀਂ ਪਹੁੰਚ ਪਾਉਂਦੇ ਜਿੱਥੇ ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ। ਸੋ ਤੁਹਾਡੇ 'ਚ ਹੁਨਰ ਹੈ ਕਿ ਤੁਸੀਂ ਇੱਕ ਆਈ ਏ ਐਸ ਬਣ ਸਕਦੇ ਹੋ, ਇੱਕ ਡਿਪਟੀ ਕਮਿਸ਼ਨਰ ਬਣ ਸਕਦੇ ਹੋ। ਤੁਹਾਡੇ 'ਚ ਕਾਬਲੀਅਤ ਹੈ ਕਿ ਤੁਸੀਂ ਐਸ ਐਸ ਪੀ ਲੱਗ ਸਕਦੇ ਹੋ, ਆਈ ਪੀ ਐਸ ਕਰ ਸਕਦੇ ਹੋ। ਤੁਹਾਡੇ 'ਚ ਕਾਬਲੀਅਤ ਹੈ ਕਿ ਤੁਸੀਂ ਰੈਵਨਿਊ ਸਰਵਿਸ ਦੇ ਵਿੱਚ ਜਾ ਸਕਦੇ ਹੋ, I R S ਲੱਗ I R S ਲੱਗ ਸਕਦੇ ਹੋ। ਤੁਹਾਡੇ 'ਚ ਕਾਬਲੀਅਤ ਹੈ ਕਿ ਤੁਸੀਂ I F S join ਕਰ ਸਕਦੇ ਹੋ, ਇੰਡੀਅਨ ਫੋਰੈਸਟ ਸਰਵਿਸ ਜਿਹੜੀ ਹੈਗੀ ਆ। ਤੁਹਾਡੇ ਸਾਹਮਣੇ ਵਿਕਲਪ ਨੇ, ਜਿਹੜੇ ਆਪਸ਼ਨ ਨੇ ਬਹੁਤ ਖੁੱਲੇ ਨੇ, ਬਸ ਲੋੜ ਹੈ ਡੈਡੀਕੇਸ਼ਨ ਦੇ ਨਾਲ ਅੱਗੇ ਪੜ੍ਹਾਈ ਕਰਨ ਦੀ। ਸੋ ਪਲੱਸ ਟੂ ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਕਰ ਸਕਦੇ ਹੋ, ਬੀਏ ਕਰ ਸਕਦੇ ਹੋ, ਬੀਐਡ ਕਰ ਸਕਦੇ ਹੋ, ਟੀਚਿੰਗ ਲਾਈਨ 'ਚ ਜਾ ਸਕਦੇ ਹੋ, ਲਾਅ ਕਰ ਸਕਦੇ ਹੋ, ਹੈ ਨਾ, ਤੇ ਲੈਂਗੁਏਜ ਦੇ ਵਿੱਚ ਜਾ ਸਕਦੇ ਹੋ, ਅੱਗੇ ਐਮਏ ਕਰਕੇ, ਪੀਐਚਡੀ ਕਰਕੇ ਟੀਚਿੰਗ ਲਾਈਨ ਦੇ ਵਿੱਚ ਜਾ ਸਕਦੇ ਹੋ। ਬਹੁਤ ਸਾਰੇ ਰਸਤੇ ਤੁਹਾਡੇ ਕੋਲ ਖੁੱਲੇ ਨੇ ਔਰ PUNJABI UNIVERSITY PATIALA ਨੇ ਜਿਹੜੀਆਂ ਹੈਗੀਆਂ ਨੇ ਐਡਮਿਸ਼ਨਸ ਜਿਹੜੀਆਂ ਹੈਗੀਆਂ ਨੇ ਸ਼ੁਰੂ ਕਰ ਦਿੱਤੀਆਂ ਨੇ। ਪੋਰਟਲ ਖੁੱਲ ਚੁੱਕਿਆ ਔਰ ਇਕੱਤੀ ਪੰਜ ਵੀਹ ਸੌ ਚੌਵੀ ਲਾਸਟ ਡੇਟ ਹੈ। ਸੋ ਬਹੁਤ ਸਾਰੇ ਜਿਹੜੇ ਬਾਰ੍ਹਵੀਂ ਤੋਂ ਬਾਅਦ ਕੋਰਸਿਸ ਨੇ ਉਹ ਤੁਸੀਂ ਕਰ ਸਕਦੇ ਹੋ, B Pharmacy, B P T, M B A five year, M Com five year, Bachelor of Hotel Management, ਹੈ ਨਾ। ਔਰ ਖਾਸ ਜਿਹੜੀ ਗੱਲ ਹੈਗੀ ਹੈ ਕਿ PUNJABI UNIVERSITY PATIALA ਨੇ ਚਾਰ ਸਾਲਾ ਬੀਏ ਬੀਐਡ ਸ਼ੁਰੂ ਕੀਤਾ ਹੈਗਾ। ਜਿਹੜੇ ਬੱਚੇ, ਜਿਹੜੇ ਬੱਚੀਆਂ ਸਾਡੀਆਂ ਕਾਲਜਾਂ 'ਚ ਦਾਖਲਾ ਲੈਂਦੇ ਸੀ, ਉਹ ਹੁਣ PUNJABI UNIVERSITY 'ਚ ਆ ਕੇ ਬੀਏ ਬੀਐਡ ਕਰ ਸਕਦੇ ਨੇ ਪਲੱਸ ਟੂ ਤੋਂ ਬਾਅਦ, ਬਸ਼ਰਤ ਹੈ ਕਿ ਉਹ ਜਿਹੜਾ ਐਨ ਸੀ ਆਰ ਟੀ ਹੈਗੀ ਹੈ ਸਾਡੀ, N C T, National Council of Teaching and Research Education ਦਾ ਹੈਗਾ ਅਦਾਰਾ, ਉਹਦੇ ਰਾਹੀਂ ਉਹ ਐਂਟਰੈਂਸ ਟੈਸਟ ਦੇ ਕੇ PUNJABI UNIVERSITY ਦਾਖਲਾ ਲੈ ਸਕਦੇ ਨੇ। ਸੋ ਵਿਦਿਆਰਥੀਓ, ਤੁਹਾਡੇ 'ਚ ਕਾਬਲੀਅਤ, ਤੁਹਾਡੇ ਮਾਪੇ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ ਤਾਂ ਤੁਸੀਂ ਅੱਗੇ ਵੀ ਵਧਣਾ ਹੈਗਾ, ਕਿਉਂਕਿ ਸਿੱਖਿਆ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਸਿੱਖਿਆ ਤੁਹਾਡੇ ਦਰਵਾਜ਼ੇ ਖੋਲੂਗੀ ਰੋਸ਼ਨੀ ਦੇ। ਸਾਰੀ ਹਨੇਰੀ ਜ਼ਿੰਦਗੀ, ਜਿੱਥੇ ਸਾਡੇ ਮਾਪੇ ਨੇ ਹਨੇਰਾ ਕੱਟਿਆ, ਜਿੱਥੇ ਸਾਡੇ ਪੁਰਖਿਆਂ ਨੇ ਸਦੀਆਂ ਤੋਂ ਹਨੇਰਾ ਕੱਟਿਆ, ਜਿੱਥੇ ਉਹਨਾਂ ਨੇ ਗੁਲਾਮੀ ਕੱਟੀ, ਤੁਹਾਡੇ ਕੋਲ ਮੌਕਾ ਹੈ ਇਹ ਜਾਗਣ ਦਾ ਔਰ ਉਹ ਹਨੇਰਿਆਂ ਨੂੰ ਕੱਟਣ ਦਾ, ਜ਼ਿੰਦਗੀ ਰੁਸ਼ਨਾਉਣ ਦਾ, ਆਪਣੇ ਪਰਿਵਾਰ ਨੂੰ ਉਚਾਈਆਂ ਤੇ, ਆਪਣੇ ਆਪ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਦਾ। ਤੁਸੀਂ ਕਿਸੇ ਤੋਂ ਘੱਟ ਨਹੀਂ, ਲੇਕਿਨ ਸਾਨੂੰ ਅਵੇਅਰਨੈਸ ਦੀ ਕਮੀ ਕਰਕੇ ਸਾਨੂੰ ਪਿੱਛੇ ਧੱਕਿਆ ਜਾਂਦਾ ਰਿਹਾ। ਸਾਨੂੰ ਜਿਹੜੀ ਹੈਗੀ ਜਾਗਰੂਕਤਾ ਨਹੀਂ, ਸਾਨੂੰ ਅਵੇਅਰਨੈਸ ਨਹੀਂ ਆਈ ਐਜੂਕੇਸ਼ਨ ਲਈ। ਸੋ ਤੁਹਾਡਾ ਮੈਂ ਆਪਣਾ ਬੈਠਿਆ ਤੁਹਾਡੇ ਲਈ, ਮੈਂ ਨੰਬਰ ਵੀ ਦਊਂਗਾ ਆਪਣਾ, ਔਰ Punjabi university Patiala P U P admissions dot A C dot in ਇੱਕ ਲਿੰਕ ਹੈ, ਇਹਦੇ ਤੇ ਖੋਲ ਕੇ ਬਹੁਤ ਲੰਬੇ ਚੌੜੇ ਕੋਰਸਿਸਾਂ ਦੀ ਜਿਹੜੀ ਹੈਗੀ ਹੈ ਸੂਚੀ ਹੈ, ਜਿਹੜੀ ਮੈਂ ਇਸ ਵੀਡੀਓ 'ਚ ਨਹੀਂ ਦੱਸ ਸਕਦਾ। ਤੁਸੀਂ ਉੱਥੇ ਜਾ ਕੇ ਬੈਠ ਕੇ ਆਰਾਮ ਨਾਲ, ਅੱਜਕੱਲ ਹਰ ਇੱਕ ਕੋਲ ਐਂਡਰੋਇਡ ਫੋਨ ਹੈ, ਦੇਖੋ ਜਾ ਕੇ ਕਿਹੜਾ ਕੋਰਸ ਤੁਹਾਡੇ ਸ਼ੌਕ ਦੇ ਮੁਤਾਬਕ, ਤੁਹਾਡੇ ਇੰਟਰਸਟ ਦੇ ਮੁਤਾਬਕ ਤੁਹਾਨੂੰ ਕਾਬਲ ਬਣਾ ਸਕਦਾ ਹੈ। ਸੋ ਆਫਟਰ ਗ੍ਰੈਜੂਏਸ਼ਨ, ਬੀਏ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦੇ ਵੀ ਬਹੁਤ ਸਾਰੇ ਕੋਰਸਸ ਨੇ, ਐਮਐਸਸੀ ਹੈ, ਐਮਕਾਮ ਹੈ, ਐਮਬੀਏ ਹੈ। ਪਲੱਸ ਟੂ ਤੋਂ ਬਾਅਦ ਜਿਹੜਾ ਬੀਟੈਕ, ਐਮਟੈਕ, ਇੰਜੀਨੀਅਰਿੰਗ ਦੇ ਵੀ ਰਸਤੇ ਤੁਹਾਡੇ ਕੋਲ ਖੁੱਲੇ ਨੇ। ਸੋ ਬਹੁਤ ਸਾਰੇ ਕੋਰਸਸ ਤੁਸੀਂ ਕਰ ਸਕਦੇ ਹੋ। ਔਰ ਤੁਹਾਡਾ ਜਿਹੜੇ ਸਾਡੇ ਖਾਸ ਕਰਕੇ ਅਨੁਸੂਚਿਤ ਜਾਤੀਆਂ ਦੇ ਪਛੜੇ ਲੋਕ ਵਰਗਾਂ ਦੇ ਗਰੀਬ ਬੱਚੇ ਨੇ, ਉਹਨਾਂ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸੁਵਿਧਾ ਜਿਹੜੀ ਹੈਗੀ ਸਰਕਾਰ ਵੱਲੋਂ ਦਿੱਤੀ ਗਈ ਹੈ, ਬਸ਼ਰਤੇ ਕਿ ਤੁਸੀਂ ਟਾਈਮ ਟੂ ਟਾਈਮ ਜਾ ਕੇ ਉਹਨੂੰ ਅਪਲਾਈ ਕਰਨਾ ਹੈ। ਔਰ ਫਿਰ ਤੁਸੀਂ ਘਰਦਿਆਂ ਦੇ ਉੱਤੇ ਬੋਝ ਨਹੀਂ ਬਣ ਸਕਦੇ। ਫਿਰ ਤੁਸੀਂ ਜਿੰਨੀ ਵੀ ਫੀਸ ਹੈ, ਚਾਹੇ ਉਹ ਤੀਹ ਹਜ਼ਾਰ ਹੈ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਹੈ, ਉਹ ਤੁਹਾਡੀ ਮਾਫ ਹੋ ਸਕਦੀ ਹੈ ਜੇ ਤੁਸੀਂ time to time post matric scholarship the form ਭਰਨਾ ਹੈ। ਸੋ ਤਿਆਰ ਹੋ ਜਾਓ ਆਪਣੇ ਵਧੀਆ ਹਾਂ ਜਿਹੜੇ ਭਵਿੱਖ ਦੇ ਲਈ। ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ, ਜਦੋਂ ਮਰਜ਼ੀ। ਮੈਂ ਨੰਬਰ ਵੀ ਦਊਂਗਾ ਇਸ ਜਿਹੜਾ ਫੋਨ ਤੇ ਆਪਣਾ ਨੌਂ ਅਠਾਨਵੇਂ ਪੰਜ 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 ਵੀਹ ਇੱਕ ਸੌ ਤੇਈ ਮੇਰਾ ਨੰਬਰ ਚੱਲਦਾ ਹੈ, ਤੇ ਮੈਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਪੰਜ ਵਜੇ ਤੱਕ ਜਦੋਂ ਮਰਜ਼ੀ ਤੁਸੀਂ ਇਸ ਇਨਕੁਆਇਰੀ ਦੇ ਲਈ, ਐਜੂਕੇਸ਼ਨ ਦੇ ਲਈ ਮੈਨੂੰ ਫੋਨ ਕਰ ਸਕਦੇ ਹੋ। ਐਮਰਜੈਂਸੀ ਫੋਨ ਤਾਂ ਮੇਰਾ ਚੌਵੀ ਘੰਟੇ ਖੁੱਲ੍ਹਾ ਹੈ, ਜਦੋਂ ਕਿਸੇ ਨੂੰ ਕੋਈ ਦਿੱਕਤ ਹੈ ਮੈਨੂੰ ਜਦੋਂ ਮਰਜ਼ੀ ਫੋਨ ਕਰ ਸਕਦਾ ਹੈ। ਸੋ ਸਾਥੀਓ, ਤਿਆਰ ਹੋ ਜਾਓ ਆਪਣੇ ਚੰਗੇਰੇ ਭਵਿੱਖ ਲਈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।